ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਦਿਖਾਵਾਂਗੇ ਨੀਲੀ ਰਾਵੀ ਦੇ ਝੋਟੀਆਂ ਤਾਜ਼ੀਆਂ ਸੂਈਆਂ ਬੱਚੇ ਸਮੇਤ, ਧਾਰਾ ਮਾਰ ਕੇ ਦਿਖਾਵਾਂਗੇ, ਡਿਟੇਲ ਇਨਫੋਰਮੇਸ਼ਨ ਸਾਰੀ ਵੀਰ ਤੋਂ ਲੈ ਕੇ ਦੇਵਾਂਗੇ। ਤੀਜੇ ਨੰਬਰ ਤੇ ਕਾਲੀ ਝੋਟੀ ਖੜੀ ਆ ਤੇ ਦੋ ਖੜੀਆਂ ਜਰਸੀ ਗੱਬਣ ਵਹਿੜਾਂ ਚੰਗੇ ਕੱਦ ਕਾਠ ਦੇ ਵਿੱਚ ਵਜਨ ਵਜੂਦ ਵਾਲੀਆਂ। ਸੋ ਪੰਜ ਨਗ ਵਿਕਰੀ ਵਾਲੇ ਹਾਜ਼ਰ ਆ, ਬਾਕੀ ਇਨਫੋਰਮੇਸ਼ਨ ਵੀਰ ਤੋਂ ਲੈਣੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਸੁਖਜਿੰਦਰ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਤੇ ਕੰਟੈਕਟ ਨੰਬਰ ਆਪਣਾ ਜੀ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ। ਤੇ ਅੱਜ ਫਿਰ ਨੀਲੀ ਰਾਵੀ ਦੇ ਨਗੀਨੇ ਆਪਾਂ ਦੋ ਲਿਆਂਦੇ ਇਕੱਠੇ।
ਦੋ ਆ ਬਾਈ।
ਸੋ ਕਈ ਵਾਰ ਇੱਕ ਦੀ ਵੀਡੀਓ ਪਾ ਦਿੰਦੇ ਆ ਯਾਰ, ਗਾਹਕ ਜ਼ਿਆਦਾ ਹੋ ਜਾਂਦਾ ਤੇ ਕਹਿਣ ਦਾ ਭਾਵ ਇਹ ਨਹੀਂ ਗੱਲ ਬੰਦਾ ਆ ਗਿਆ ਨਾਰਾਜ਼ ਜਾਂਦਾ ਨਹੀਂ ਇੱਥੋਂ।
ਨਹੀਂ ਬਈ, ਕਿਸੇ ਨੂੰ ਨਾਰਾਜ਼ ਕਰਕੇ ਤੋਰ।
ਠੀਕ ਹੈ, ਤੇ ਰੇਟ ਵੀ ਜਮਾ ਰਲਦੇ ਮਿਲਦੇ ਹੋਣਗੇ?
ਜਾਇਜ਼ ਹੋਣਗੇ ਬਾਈ।
ਜੀ। ਪਹਿਲੇ ਨੰਬਰ ਆਪਾਂ ਜਿਹੜੀ ਕੱਟੀ ਦੇਖ ਰਹੇ ਆ, ਸੂਆ ਕਿਹੜਾ ਸੂਈ ਹੈ ਜੀ ਇਹ?
ਇਹ ਦੂਜਾ ਸੂਆ ਜੀ।
ਅੱਛਾ, ਦੂਜਾ ਸੂਆ ਸੂਈ ਆ। ਅੱਜ ਦਿਨ ਕਹਿਵਾ ਸੂਈ ਨੂੰ?
ਸੂਈ ਨੂੰ ਅੱਠਵਾਂ ਤੇ ਨੌਵਾਂ ਦਿਨ ਆ ਬਾਈ।
ਅੱਛਾ, ਅੱਠਵਾਂ ਨੌਵਾਂ ਦਿਨ ਸੂਈ ਨੂੰ ਆ, ਬੱਚਾ ਮੇਲ ਕਾਫ ਕੱਟਾ।
ਹਾਂਜੀ।
ਤੇ ਟੇਢਾ ਕੱਟ, ਸਿੰਗੀ ਸੁੰਗੀ ਆ, ਰੱਖ ਮਣਕਣੀ ਹਨਾ?
ਹਾਂਜੀ।
ਤੇ ਨਿਸ਼ਾਨੀਆਂ ਵਗੈਰਾ ਵੀ ਸਾਰੇ ਕਵਰ ਕਰਦੀ ਆ।
ਸਾਰੀਆਂ ਪੂਰੀਆਂ ਬਾਈ ਨਿਸ਼ਾਨੀਆਂ।
ਤੇ ਦੁੱਧ ਜਿਹੜਾ ਚੋਣ ਵਾਲਾ ਮਿਣਨ ਵਾਲਾ ਉਹ ਕਿੰਨਾ ਹੈਗਾ?
ਅੱਜ ਬਾਈ ਬਾਰਾਂ ਲੀਟਰ ਦੁੱਧ ਤਿਆਰ ਹੈ ਜੀ।
ਕਹਿੰਦਾ ਬਾਬਾ ਗਿਆਰਾਂ ਤੋਂ ਤਾਂ ਨਹੀਂ ਘਟਦਾ?
ਵੀਰੇ ਬਾਰਾਂ ਤੋਂ ਨਹੀਂ ਘਟਦਾ।
ਜੀ। ਚੋਣ ਚਵਾ ਦੀ ਕਿਵੇਂ ਆ?
ਚੋਣ ਚਵਾ ਰੂ ਵਰਗੀ ਵੀਰੇ, ਧਾਰਾ ਮਾਰ ਕੇ ਦਿਖਾਵਾਂ।
ਲੋ ਵੀਰੋ, ਬੱਚਾ ਚਾਹੁੰਦਾ ਦੇਖ ਸਕਦੇ ਹੋ, ਧਾਰਾਂ ਪਈਆਂ ਮਾਰ ਕੇ ਦਿਖਾਵਾਂਗੇ, ਬੱਚਾ ਵਗੈਰਾ ਵਧੀਆ ਚੜਦੀ ਪਈ ਆ। ਤੇ ਸੱਤਵਾਂ ਅੱਠਵਾਂ ਦਿਨ ਵੀਰੇ ਅੱਜ ਸੂਈ ਨੂੰ ਆ ਹਨਾ?
ਹਾਂਜੀ।
ਸੋ ਵੀਰੋ ਚਵਾਈ ਦੇਖ ਸਕਦੇ ਹੋ, ਚੋਣ ਦੇਖੋ ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਤੇ ਬਾਈ ਭੂਰ ਸਰਲਾ ਭੋਰਾ ਨਹੀਂ ਜਮਾ ਹਨਾ?
ਬਾਈ ਨਲਕੇ ਵਰਗਾ ਚੋਣ ਦੋ ਮਿੰਟਾਂ 'ਚ ਬੰਦਾ ਚੋ ਕੇ ਪਰੇ।
ਜੀ। ਤੇ ਚਵਾਈ ਦੀ ਬਿਲਕੁਲ ਨਰਮ ਜਮਾ।
ਮੈਂ ਕਿਹਾ ਬਾਈ, ਮੈਂ ਕਿਹਾ ਦੋ ਮਿੰਟ ਵੀ ਨਹੀਂ ਲੱਗਦੇ ਯਾਰ।
ਜੀ। ਸੋ ਵੀਰੋ ਧਾਰ ਦੇਖੋ ਯਾਰ ਕਿਆ ਬਾਤ ਆ, ਕੋਈ ਹਿੱਲ ਚੱਲ ਨਹੀਂ। ਤੇ ਬੱਚਾ ਦਾ ਲਵਾਇਆ ਮਾੜਾ ਜਿਹਾ ਗਿੜਾ ਕਢਾਇਆ ਤੇ ਡਾਂਗ ਵਾਂਗੂ ਪਸਮੇ ਜਮਾ, ਤੋਰ ਦੀ ਬਾਈ ਬਾਹਰ ਨੂੰ ਜਮਾ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਤੇ ਬੱਚਾ ਬੁੱਚਾ ਲਾ ਕੇ ਹੁਣ ਝੋਟੀ ਪਸਮਾਈ ਵੀ ਆ, ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾ। ਤੇ ਸੂਆ ਸੂਈ ਆ ਵੀਰੇ ਦੂਜਾ ਹਨਾ?
ਦੂਜਾ ਬਾਈ ਦੂਜਾ।
ਦੂਜਾ ਸੂਆ, ਬੱਚਾ ਮੇਲ ਕਾਫ ਕੱਟਾ ਪਿੱਛੇ, ਟੇਢੇ ਕੱਟ ਦੇ ਵਿੱਚ ਆ ਤੇ ਸਾਰੇ ਪੈਰਾਂ ਦੇ ਨਿਸ਼ਾਨੀਆਂ ਹੈਗੀਆਂ ਤੇ ਚੰਗੀ ਵਜਨ ਵਜੂਦ ਵਾਲੀ ਝੋਟੀ ਆ। ਤੇ ਦੁੱਧ ਬਾਰਾਂ ਲੀਟਰ ਜਮਾ ਨੈਟ ਮਿਲਣ ਵਾਲਾ, ਤੁਸੀਂ ਆਪਦਾ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਓ। ਤੇ ਬਾਕੀ ਟੇਢਾ ਕੱਟ ਦੇਖੋ ਯਾਰ, ਬਹੁਤ ਘੱਟ ਦੇਖਣ ਨੂੰ ਮਿਲਦਾ। ਪਿਓਰ ਨੀਲੀ ਰਾਵੀ ਦਾ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਪਈ। ਕਿਸੇ ਵੀਰ ਨੇ ਕਹਿੰਦੇ ਬਰੀਡ ਦੇ ਕੰਮ ਕਰਨਾ, ਇਹਦੇ ਚੰਗੇ ਸੀਮਨ ਲਵਾਈ ਚਲੋ, ਫੀਮੇਲ ਵਗੈਰਾ ਪਾਤੀਆਂ ਤੇ ਨਜ਼ਾਰੇ ਲਿਆ ਦੇਣੇ ਜਮਾ। ਤੇ ਬਾਈ ਰੇਟ ਵਗੈਰਾ ਇਹਨਾਂ ਦੇ?
ਰੇਟ ਬਾਈ ਫੋਨ ਤੇ ਹੋਣਗੇ, ਹੋਣਗੇ ਜਾਇਜ਼ ਬਿਲਕੁਲ।
ਬਿਲਕੁਲ ਪਹਿਲੇ ਤੇ ਸਮਝ ਜਾਊ ਗੱਲ।
ਮੈਂ ਕਿਹਾ ਬਾਈ ਆਪਾਂ ਮੋੜਨੀ ਨਹੀਂ ਕਿਸੇ ਨੂੰ ਜਿਹੜਾ ਆ ਗਿਆ।
ਜੀ। ਅੱਗੇ ਬਾਈ ਦੋ ਨੰਬਰ ਜਿਹੜੀ ਦੇਖ ਰਹੇ ਆ ਆਪਾਂ, ਤੇ ਨਿਸ਼ਾਨੀਆਂ ਵਗੈਰਾ ਇਹ ਵੀ ਕਵਰ ਕਰਦੀ ਆ ਹਰੀਆਂ ਹਨਾ?
ਬਾਈ ਮੁੱਲ ਹੀ ਨਹੀਂ ਕੋਈ ਇਹਦੇ ਮਗਰ ਤਾਂ ਕੱਟੀ ਵੀ ਆ ਦੇ।
ਠੀਕ ਆ, ਕੱਟੀ ਵੀ ਯਾਰ ਪਿਓਰ ਚੰਗੇ ਸੀਮਨ ਦੀ ਹੋ ਕਿਸੇ ਦੀ ਹਨਾ?
ਇਹ ਸਟਾਰ ਬਣਦੀ ਹੈ ਬਾਈ।
ਠੀਕ ਆ, ਸਟਾਰ ਵਨ ਦੀ ਕੱਟੀ ਆ। ਸੋ ਦੇਖੋ ਫੇਸ ਕੁਆਲਿਟੀ ਵਗੈਰਾ, ਅੱਖ ਮਣਕਣੀ ਹਨਾ?
ਮੈਂ ਕਿਹਾ ਆਹ ਸੂਟ ਸਾਲ ਤੇ ਸਾਰੀਆਂ ਨਿਸ਼ਾਨੀਆਂ ਇਹਦੀਆਂ ਪੂਰੀਆਂ ਕਰ।
ਠੀਕ ਹੈ, ਨੀਲੀ ਰਾਵੀ ਦਾ ਤੇ ਮੱਝ ਦੇ ਵੀ ਨਿਸ਼ਾਨੀਆਂ ਪੂਰੀਆਂ। ਤੇ ਬਾਈ ਜੀ ਸੂਆ ਕਿਹੜਾ ਸੂਈ ਆ ਇਹ?
ਸੂਆ ਦੂਜਾ ਬਾਈ।
ਅੱਛਾ, ਦੂਜਾ ਸੂਆ ਸੂਈ ਆ। ਤੇ ਅੱਜ ਦਿਨ ਕਿਵੇਂ ਸੂਈ ਨੂੰ?
ਇਹਨੂੰ ਹੋ ਗਏ ਬਾਈ ਗਿਆਰਾਂ ਬਾਰਾਂ ਦਿਨ।
ਅੱਛਾ, ਗਿਆਰਾਂ ਬਾਰਾਂ ਦਿਨ ਹੋ ਗਏ ਸੂਈ ਨੂੰ।
ਤੇ ਦੁੱਧ ਕੰਡੇ ਲਾਉਣ ਵਾਲਾ ਕਿੰਨਾ?
ਦੁੱਧ ਬਈ ਗਿਆਰਾਂ ਲੀਟਰ ਤਿਆਰ ਹੈ ਇਹਦੇ ਥੱਲੇ।
ਦਸ ਤੋਂ ਤਾਂ ਨਹੀਂ ਘਟਦਾ
ਮੈਂ ਕਿਹਾ ਵੀਰੇ ਗਿਆਰਾਂ ਕਹਿੰਦਾ ਤੇ ਜੇ ਚੋ ਕੇ ਸਾਹਮਣੇ ਆਉਣੀ ਹੈ ਚੀਜ਼ ਉਹ ਪੂਰੀ।
ਜੀ। ਤੇ ਚੋਣ ਚਵਾ ਦੀ ਇੱਕ ਨੰਬਰ।
ਇਹਦੀਆਂ ਵੀਰੇ ਧਾਰਾਂ ਮਾਰ।
ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਫੀਮੇਲ ਕਾਫ ਇਹਦੇ ਪਿੱਛੇ ਕੱਟੀ ਆ, ਧਾਰਾਂ ਪਈ ਦੀਆਂ ਵੀ ਮਾਰ ਕੇ ਦਿਖਾਉਂਦੇ ਪਏ ਆ। ਚੰਗੀ ਸਿੰਗੀ ਦੀ ਬੱਚਾ ਫੀਮੇਲ ਕਾਫ ਕੱਟੀ ਮਗਰ, ਧਾਰਾਂ ਮਾਰ ਕੇ ਦਿਖਾਵਾਂਗੇ। ਤੇ ਗੋਲ ਬੈਠਦੀ ਜਮਾ ਯਾਰ। ਨਿਸ਼ਾਨੀਆਂ ਨਸੂਨੀਆਂ ਜਿਹੜੇ ਵੀ ਬਹੁਤ ਡਿਮਾਂਡ ਕਰਦੇ ਕਿ ਨੀਲੀ ਰਾਵੀ ਝੋਟੀ ਲੈਣੀ ਆ, ਲੈਣੀ ਇੱਕ ਆ ਜਿਹਦੇ ਮਗਰ ਕੱਟੀ ਹੋਵੇ, ਕਿਉਂਕਿ ਬਹੁਤ ਅੱਜ ਕੱਲ੍ਹ ਡਿਮਾਂਡ ਯਾਰ ਨਹੀਂ ਆਪਾਂ ਕੱਟੀਆਂ ਦਾ ਕੰਮ ਕਰਦੇ ਬਾਈ, ਨੀਲੀ ਰਾਵੀ ਕੱਟੀ ਦੇ ਦਿਓ, ਕੱਟੀ ਦੇ ਦਿਓ। ਸੋ ਆਪਦੇ ਘਰੇ ਦੁੱਧ ਪਿਆ ਕੇ ਸੌ ਗਣਾ ਪਾ ਲਿਓ ਯਾਰ, ਜਮਾ ਨਜ਼ਾਰਾ ਆ ਜਾਊਗਾ। ਤੇ ਧਾਰਾਂ ਦੇਖੋ ਹੁਣ ਜਮਾ ਕਿਆ ਵਾ। ਸੋ ਵੀਰੋ ਦੇਖੋ ਚਵਾਈ ਯਾਰ ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ, ਕੋਈ ਭੂਰ ਸਰਲਾ ਨਹੀਂ। ਤੇ ਗੋਲ ਧਾਰ ਜਮਾ ਕੱਚ ਦਾ ਗਲਾਸ ਧਰ ਕੇ ਧਾਰਾਂ ਮਾਰ ਕੇ ਫੇਰ ਲੈ ਕੇ ਜਾਇਓ ਜਮਾ।
ਮੈਂ ਕਿਹਾ ਬਾਈ ਜਿਵੇਂ ਮਰਜ਼ੀ।
ਤੇ ਵਧੀਆ ਬੱਚਾ ਬੁੱਚਾ ਚੱਟਦੀ ਆ ਤੇ ਮੂਹਰ ਲਥਣਾ ਵੀ ਧਾਰਾਂ ਮਾਰਦੀ ਵੀਰੇ ਦੇ। ਸੋ ਦੇਖੋ ਯਾਰ ਕਿਆ ਬਾਤਾਂ, ਸਾਫ ਚਵਾਈ ਦੀ ਜਮਾ ਹਨਾ।
ਮੈਂ ਕਿਹਾ ਬਾਈ ਕੋਈ ਭੂਰ ਨਹੀਂ, ਛਿੱਟਾ ਨਹੀਂ, ਗੋਲ ਧਾਰ ਪੂਰੀ।
ਗਿਆਰਾਂ ਲੀਟਰ ਦੁੱਧ ਬੰਦਾ ਮਿਣ ਕੇ ਲੈ ਕੇ ਜਾਵੇ।
ਮੈਂ ਕਿਹਾ ਜਿਵੇਂ ਮਰਜ਼ੀ ਬਾਈ, ਭਾਵੇਂ ਚਾਰ ਟਾਈਮ ਤੋਂ।
ਸੋ ਵੀਰੋ ਦੂਜੇ ਨੰਬਰ ਤੇ ਆਪਾਂ ਝੋਟੀ ਦੂਜਾ ਸੂਆ ਤਾਜੀ ਸੂਈ ਦਿਖਾਉਂਦੇ ਪਏ ਆ, ਮਗਰ ਕੱਟੀ ਆ, ਬੱਚਾ ਲਾਇਆ ਵਾ, ਧਾਰਾਂ ਮਾਰੀਆਂ ਮੈਂ ਪਸਮਾ ਦੇ ਵਿੱਚ ਆ। ਸੋ ਲੇਵਾ ਵਗੈਰਾ ਦੇਖੋ ਬਿਲਕੁਲ ਸਾਫ ਸੁਥਰੇ ਲੇਵੇ ਦੀ ਤੇ ਮੁੱਠੀ ਵਾਲਾ ਸਾਫ ਸੁਥਰਾ ਸੋਹਣਾ ਥਣ। ਤੇ ਬਾਕੀ ਅੱਖ ਉੱਖ ਦੇਖੋ ਮਣਕਣੀ ਯਾਰ, ਤੇ ਬੱਗੇ ਚੀਰ ਦੇ ਵਿੱਚ ਆ ਗਈ ਜਮਾ, ਸਿੰਗੀ ਬਿਲਕੁਲ ਨਿੱਕੀ ਨਿੱਕੀ ਝੋਟੀ ਦੀ ਯਾਰ। ਤੇ ਮਗਰ ਵੀ ਬੱਚਾ ਇਹਦੇ ਸਟਾਰ ਵਨ ਦੀ ਮਾਲਕ ਦੱਸਦੇ ਆ, ਕੱਟੀ ਜਿੱਥੋਂ ਵੀਰ ਲੈ ਕੇ ਆਇਆ। ਤੇ ਬਾਕੀ ਯਾਰ ਰਾਜੀ ਰੂਜੀ ਬਹੁਤ, ਜਿਵੇਂ ਨੀਲੀ ਰਾਵੀ ਚ ਆਪਾਂ ਪੇਟਾ ਭਾਰੀ ਦੇਖਦੇ ਆ ਹਨਾ, ਤੇ ਸਾਫ ਸੁਥਰੇ ਪੇਟੇ ਦੇ। ਤੇ ਇੱਕ ਹੋਰ ਗੱਲ, ਕੁੰਬੜਾ ਵਗੈਰਾ ਮੂਹਰੇ ਜਮੇ ਨਹੀਂ। ਚੰਗੀ ਸੋਹਣੀ ਜਾਤ ਪਾਤ ਬਰੀਡ ਕਰ ਬਰੀਡ ਵੀ ਤਿਆਰ ਕਰਨ ਵਾਲੀ ਝੋਟੀ ਆ। ਕਹਿੰਦਾ ਬਾਬ ਚੀਜ਼ਾਂ ਤਿੰਨ ਜਾਣਗੀਆਂ ਘਰੇ, ਇੱਕ ਤਾਂ ਜਾਊ ਦੁੱਧ ਤੇ ਜੋ ਦੋ ਜਾਣਗੀਆਂ ਤੁਹਾਡੇ ਘਰੇ ਕੱਟੀਆਂ। ਤੇ ਇਹ ਦੋ ਦਿਖਾ ਦੇ ਮੈਂ ਨੀਲੀ ਰਾਵੀ ਦੀਆਂ। ਤੇ ਅੱਗੇ ਬਾਈ ਜੀ ਤੀਜੇ ਨੰਬਰ ਤੇ ਜਿਹੜੀ ਗੱਭਣ ਕੱਟੀ ਦੇਖ ਰਹੇ ਆ, ਪਲੂਣ ਪਹਿਲਾ ਸੂਆ ਹਨਾ, ਤੇ ਇੱਕ ਇੱਕ ਦਿਨ ਸੂਣ ਦੇ ਲੈਂਦੀ ਆ ਇਹ।
ਇਹ ਪਹਿਲੇ ਸੂਏ ਬਾਈ, ਇਹਦੇ ਰਹਿੰਦੇ ਆ ਬਈ ਚਾਰ ਪੰਜ ਦਿਨ।
ਅੱਛਾ, ਪੰਜ ਚਾਰ ਕੁ ਦਿਨ ਬਾਕੀ ਆ। ਤੇ ਅੰਦਾਜ਼ਾ ਜਾਂ ਕੀ ਆਪਾਂ ਨੂੰ ਦੁੱਧ ਕਿੰਨਾ ਕੁ ਦੇ ਦੂ ਇਹ?
ਅੰਦਾਜ਼ਾ ਬਾਈ ਬਾਰਾਂ ਕਿਲੋ ਦੁੱਧ ਦੇਣਾ ਚਾਹੀਦਾ ਇਹਨੂੰ।
ਕਹਿੰਦਾ ਬਾਬਾ ਚਾਹੇ ਦਸ ਮੰਨ ਕੇ ਲੈ ਲਿਆ ਅਗਲਾ।
ਬਾਈ ਐ ਥਣ ਦੇ ਵੀ ਦੀ ਸਫਾਈ ਹੋਰ ਬੜਾ ਦੂਰ ਦੂਰ ਗਿੱਠ ਗਿੱਠ ਤੇ ਥਣ ਹੈ, ਠੰਡੀ ਸੀਲ ਗਾਈਆਂ ਵਰਗੀ ਲੈ।
ਤੇ ਬਾਕੀ ਠੀਕ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਹਨਾ।
ਲੈ ਮੈਂ ਕਿਹਾ ਲੱਤਾਂ ਚੌੜੀਆਂ ਕਰ ਲੂ ਬਾਈ ਲੈ।
ਸੁਬਰ ਸਿੰਘ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਚੰਗੀ ਸਾਫ ਸੁਥਰੀ ਗੋਲ ਮਟੋਲ ਕੱਟੀ ਆ, ਪਹਿਲਾ ਸੂਆ ਪਲੂਣ ਸੂਰੀ ਆ। ਤੇ ਲਗਭਗ ਦਿਨ ਵੀਰੇ ਦੋ ਚਾਰ ਲੈ ਜੂ ਹਜੇ ਹਨਾ।
ਹਾਂ ਬਾਈ ਚਾਰ ਦਿਨ ਰਹਿੰਦੇ ਮਾਲਕਾਂ ਦੇ ਦੱਸਣ ਅਨੁਸਾਰ।
ਠੀਕ ਆ, ਤਿੰਨ ਚਾਰ ਕੁ ਦਿਨ ਸੂਣ ਚ ਪੈਂਡਿੰਗ ਆ। ਤੇ ਸਾਫ ਸੁਥਰੇ ਲੇਵੇ ਦੀ ਸਿੰਗੀ ਸੁੰਗੀ ਦੇਖੋ ਯਾਰ ਕਿਆ ਬਾਤਾਂ।
ਮੂੰਹ ਮੈਂ ਬਾਈ ਲੈ ਕਿੰਨਾ ਸੋਹਣਾ
ਠੀਕ ਹੈ, ਪੂਰੀ ਜਾਤ ਪਾਤ ਵਾਲੀ ਕੱਟੀ ਆ। ਪਹਿਲੇ ਸੂਏ ਮੰਨ ਕੇ ਚੱਲੋ ਤੁਸੀਂ ਦਸ ਕਿਲੋ ਦੁੱਧ ਮੰਨ ਕੇ ਲੈ ਲਿਓ, ਆਰਾਮ ਨਾਲ ਦੁੱਧ ਪਾ ਦੇਣਾ। ਬਾਕੀ ਬਰੀਕੀਆਂ ਬਰੂਕੀਆਂ ਤੇ ਠੰਡੀ ਲੇਵਾ ਲੂਵਾ ਬੜਾ ਤੱਕ।
ਵਧੀਆ ਤਰ੍ਹਾਂ ਬਾਈ ਗਾਈਆਂ ਕੋ ਭਾਵੇਂ ਇੱਥੇ ਬਾਈ ਇੱਥੇ ਖੜਾ।
ਠੀਕ ਹੈ, ਜਿੱਥੇ ਜੀ ਕਰਦਾ ਉੱਥੇ ਹੀ ਰੋਕ ਲਓ ਯਾਰ। ਆਹ ਥਣ ਦੇਖੋ ਯਾਰ, ਪੂਰਾ ਸੋਹਣਾ ਸਾਫ ਸੁਥਰਾ ਮੁੱਠੀ ਵਾਲਾ ਥਣ। ਤੇ ਬਾਈ ਜੀ ਚੌਥੇ ਨੰਬਰ ਤੇ ਆਪਾਂ ਦੇਖ ਰਹੇ ਹਾਂ ਬੈੜ ਗੱਭਣ, ਇਹ ਆ ਗਈ ਆਪਣੀ ਜਰਸੀ ਕੈਟਾਗਰੀ ਚ ਹਨਾ।
ਹਾਂਜੀ ਹਾਂਜੀ ਜਰਸੀ ਬਾਈ
ਤੇ ਦਿਨ ਕਹਿ ਕੇ ਲੈਂਦੇ ਆ ਸੂਣ ਦੇ ਇਹ?
ਦਿਨ ਲੈ ਜੂ ਬਾਈ ਇਹ ਵੀ ਹਜੇ ਚਾਰ ਪੰਜ ਦਿਨ
ਅੱਛਾ, ਚਾਰ ਪੰਜ ਦਿਨ ਹਜੇ ਸੂਣ ਚ ਬਾਕੀ ਆ।
ਬਾਕੀ ਹੈ ਬਾਈ।
ਤੇ ਸੂਆ ਕਿਹੜਾ ਸੂ ਰਹੀ ਆ?
ਸੂਆ ਦੂਜਾ ਬਾਈ ਇਹਦਾ।
ਦੂਜਾ ਸੂਆ। ਤੇ ਠੰਡੀ ਸੀਲ ਤਾਂ ਯਾਰ ਇੱਕ ਪਾਸੇ
ਮੈਂ ਕਿਹਾ ਮੁੱਲ ਹੀ ਨਹੀਂ ਬਾਈ ਕੋਈ, ਪੁੱਠੇ ਪਾਸੇ ਵਜਾ ਸਿੱਧੇ ਪਾਸੇ ਵਜਾ, ਕੋਈ ਮਤਲਬ ਹੀ ਨਹੀਂ ਲੈ,
ਬੇਬੇ ਜੋਲੇ ਬਾਪੂ ਜੋਲੇ, ਜਿਹੜਾ ਮਰਜ਼ੀ ਚੋਈ ਚੱਲੇ, ਚਾਹੇ ਬੇਬੇ ਗੋਡੇ ਪਵਾ ਕੇ ਆਈ ਹੋਵੇ, ਇਹ ਨਹੀਂ ਗੱਲ ਵੀ ਗਾਂ ਹਿੱਲ ਜੋ ਆਪਣੀ ਜੀ।
ਕੋਈ ਮਰਜ਼ੀ ਮਤਲਬ ਹੀ ਨਹੀਂ ਬਾਈ ਕੋਈ।
ਤੇ ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ ਵੀ ਮਾਲਕਾਂ ਨੇ ਕਿਹਾ ਵੀ ਪਹਿਲੇ ਸੂਏ ਨੇ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ।
ਜਾਇਜ਼ ਗੱਲ ਆ, ਪਰ ਆਪਾਂ ਕਹਿੰਦੇ ਆ ਵੀ ਅੰਦਾਜ਼ਾ ਵੀਹ ਦਾ ਲਾ ਕੇ ਲੈ ਜੇ ਬੰਦਾ।
ਹਾਂ ਬਾਈ, ਹੁਣ ਮੌਸਮ ਮੂਹਰੇ ਵਧੀਆ ਹੀ ਆਉਣਾ, ਵੀਹ ਕਿਲੋ ਤੋਂ ਨਾਰਮਲ ਦੇ ਹੀ ਦੇਣਾ।
ਸੋ ਜੈ ਨੂੰ ਗੱਲ ਆ, ਤੋਰੋ ਫਿਰ ਬਾਹਰ। ਸੋ ਫਿਰ ਕੱਦ ਕਾਠ ਵਗੈਰਾ ਤੇ ਬਾਡੀ ਸਟਰਕਚਰ ਵਗੈਰਾ ਦੇਖੋ। ਬੈੜ ਦੁੱਧ ਦਊਗੀ ਤੁਹਾਨੂੰ ਅਠਾਰਾਂ ਜਾਂ ਵੀਹ ਕਿਲੋ, ਚਾਹੇ ਸੋਲਾਂ ਹੀ ਦੇ ਦੇ, ਸਤਾਰਾਂ ਦੇ ਦੇ, ਪਰ ਦੁੱਧ ਇਹਨੇ ਜਿਹੜਾ ਦੇਣਾ ਗੁਣਾਕਾਰ ਜਮਾ ਨਜ਼ਾਰੇਦਾਰ ਯਾਰ। ਦੁੱਧ 'ਚ ਪੱਤੀ ਪਾਈ ਚਮਚਾ ਖੜੂਗਾ ਵਿੱਚ ਇਹਦੇ। ਠੰਡੀ ਸੀਲ ਦਾ ਕੋਈ ਅੰਤ ਨਹੀਂ। ਤੇ ਬਾਕੀ ਯਾਰ ਹੋਰ ਗੱਲ ਆ ਵੀਰੇ, ਲੇਵਾ ਫਿੱਟ ਫਾਟ ਫਿਟਿੰਗ ਵਾਲਾ ਹਨਾ।
ਮੈਂ ਕਿਹਾ ਪੂਰਾ ਬਾਈ, ਥਣ ਮੁੱਠੀ ਵਾਲਾ ਹੈ।
ਸੋ ਵੀਰੇ ਹੁਣ ਜਿਹੜਾ ਟਾਈਮ ਹੈ, ਜਿਵੇਂ ਕਹਿੰਦੇ ਵੀ ਸੁਪਰ ਸੀਡਰ ਦਾ ਤੇ ਫੋਰ ਬਾਈ ਫੋਰ ਟਰੈਕਟਰ ਹਰ ਇੱਕ ਦੇ ਵਰਤੋਂ ਦੇ ਵਿੱਚ ਆਉਂਦਾ, ਤੇ ਉਹ ਗੱਲ ਇਹਨਾਂ ਦੇ ਵਿੱਚ ਅੱਗੇ ਹੁੰਦਾ ਲੇ ਟੁੱਟਵੇਂ ਲੇਵੇ ਦਾ ਟ੍ਰੈਂਡ। ਜਿੰਨਾ ਫਿੱਟ ਫਾਟ ਲੇਵਾ ਲਾਉਂਗੇ ਤੇ ਕਹਿਣ ਦਾ ਭਾਵ ਡਾਕਟਰ ਨਾਲ ਤੁਹਾਡੀ ਦੁਸ਼ਮਣੀ ਵੀ ਪਾ ਦੂ ਇੱਕ ਤਰ੍ਹਾਂ ਦਾ। ਦੁਸ਼ਮਣੀ ਤਾਂ ਪਈ ਜੋ ਫਿੱਟ ਫਾਟ ਲੇਵਾ, ਇਹਨੂੰ ਮਸਟੈਟਿਕ ਦੇ ਚਾਂਸ ਕਹਿਣ ਦਾ ਭਾਵ ਬਿਲਕੁਲ ਜ਼ੀਰੋ ਪਰਸੈਂਟ ਰਹਿੰਦੇ ਆ। ਤੇ ਜਦੋਂ ਆਪਾਂ ਥੋੜੇ ਹੈਵੀ ਲੇਵੇ ਦੇ ਵਿੱਚ ਵੜ ਜਾਂਦੇ ਆ ਤਾਂ ਆਪਾਂ ਨੂੰ ਪਤਾ ਉਹਦੇ ਵਿੱਚ ਥੋੜਾ ਬਿਮਾਰੀ ਦੇ ਵਿੱਚ ਆਪਾਂ ਚੱਕਰਾਂ ਦੇ ਵਿੱਚ ਆ ਜਾਂਦੇ ਆ। ਸੋ ਮੂਹਰੇ ਮੌਸਮ ਸਰਦੀ ਦਾ ਆਉਂਦਾ ਤੇ ਜਮਾ ਨਜ਼ਾਰੇਦਾਰ ਸਤਾਰਾਂ ਅਠਾਰਾਂ ਕਿਲੋ ਦੁੱਧ ਨੇ ਪਾ ਦੇਣਾ। ਤੇ ਬਾਈ ਜੀ ਰੇਟ ਜਿਹੜੇ ਆਪਾਂ ਕਰਿਆ ਫੋਨ ਤੇ, ਕੋਈ ਇਹ ਤਾਂ ਨਹੀਂ ਗੱਲ ਹੋਊ ਬੰਦਾ ਲਾਂਭਾ ਦਊਗਾ ਵੀ ਯਾਰ ਰੇਟ ਸਾਡੇ ਬੇਤੁਕਾ ਹੋ ਗਿਆ
ਨਾ ਬਾਈ, ਬਿਲਕੁਲ ਜਾਇਜ਼ ਹੋਣਗੇ ਬਾਈ ਸਮੇਂ ਦੇ ਹਿਸਾਬ ਨਾਲ।
ਜੀ। ਅੱਗੇ ਦੇਖ ਰਹੇ ਆ ਜਰਸੀ ਜਾਤ ਪਾਤ ਵਾਲੀ ਹਨਾ।
ਹਾਂਜੀ,
ਤੇ ਬਾਈ ਜੀ ਸੂਆ ਕਿਹੜਾ ਸੂਰੀ ਹੈ ਇਹ?
ਸੂਆ ਇਹਦਾ ਵੀ ਬਾਈ ਦੂਜਾ।
ਅੱਛਾ, ਦੂਜਾ ਸੂਆ। ਤੇ ਥੱਲੇ ਯਾਰ ਪੈਪ ਜਿਹਦਾ ਜਿਵੇਂ ਰੇਲ ਦੀ ਲੀਹਾਂ ਵਾਂਗੂ ਜਾਂਦੀ ਆ ਹਨਾ।
ਮੈਂ ਕਿਹਾ ਆਈ ਹੈ ਬਾਈ, ਥਣ ਵੀ ਬਹੁਤ ਸੋਹਣਾ।
ਠੀਕ ਹੈ, ਠੀਕ ਹੈ। ਤੇ ਦਿਨ ਬਾਈ ਜੀ ਕਿੰਨੇ ਕੁ ਲੈਂਦੀ ਆ ਇਹ?
ਦਿਨ ਬਾਈ ਲੈ ਜੂ ਹਜੇ ਇਹ ਵੀ ਤਿੰਨ ਚਾਰ ਦਿਨ।
ਅੱਛਾ, ਤਿੰਨ ਚਾਰ ਦਿਨ ਪੈਂਡਿੰਗ ਆ।
ਹਾਂ
ਇਹਦਾ ਪਿਛਲੇ ਸੂਏ ਦਾ ਆਪਾਂ ਨੂੰ ਮਾਲਕਾਂ ਨੇ ਦੁੱਧ ਕਿੰਨਾ ਕੁ ਦੱਸਿਆ?
ਬਾਈ, ਸੋਲਾਂ ਕੁ ਲੀਟਰ ਇਹਦਾ ਕਹਿੰਦੇ ਚੋਇਆ ਆਪਾਂ।
ਅੱਛਾ, ਸੋਲਾਂ ਲੀਟਰ। ਬਾਕੀ ਯਾਰ ਠੰਡੀ ਸੀਲ ਹਨਾ।
ਹਾਂ, ਮੁੱਲ ਹੀ ਨਹੀਂ ਬਾਈ ਕੋਈ ਆ, ਤੁਹਾਡੇ ਸਾਹਮਣੇ ਹੁਣ ਮੂਹਰੇ ਬੈਠੇ ਆਪਾਂ।
ਠੀਕ ਹੈ, ਦਿਨ ਤਿੰਨ ਚਾਰ ਹੀ ਕੱਢਦੀ ਆ।
ਹਾਂ ਬਾਈ, ਚਾਰ ਕੁ ਦਿਨ
ਤੋਰੀ ਬਾਹਰ ਨੂੰ। ਸੋ ਵੀਰੋ ਟੋਆ ਵਗੈਰਾ ਦੇਖੋ, ਮੂੰਹ ਮੱਥਾ ਸੋਹਣਾ ਸਾਫ ਸੁਥਰਾ ਤੇ ਬਾਕੀ ਪਤਲੀ ਚਮੜੀ ਦੇ ਵਿੱਚ ਆ ਗਈ ਤੇ ਚੰਗੇ ਵਜਨ ਵਜੂਦ ਦੇ ਵਿੱਚ ਆ। ਦੂਸਰਾ ਸੂਆ ਸੂਰੀ ਆ, ਸੂਣ ਦੇ ਵਿੱਚ ਇਹਦੇ ਲਗਭਗ ਪੰਜ ਤੋਂ ਛੇ ਦਿਨ ਪੈਂਡਿੰਗ ਪਏ ਆ। ਅੰਦਾਜ਼ਾ ਲਾ ਕੇ ਚੱਲੇ। ਬਾਕੀ ਮੂਹਰੇ ਮੌਸਮ ਵੀਰੇ ਵਧੀਆ ਠੰਡਾ ਹੁੰਦਾ ਹਨਾ, ਵੀ ਸਤਾਰਾਂ ਅਠਾਰਾਂ ਦੀ ਐਵਰੇਜ ਜੀ।
ਵੀਰੇ, ਵੀਹ ਦੁੱਧ ਦੇ ਦੇਣੇ ਨੇ।
ਠੀਕ ਹੈ, ਚੰਗਾ ਸਾਂਭਣ ਵਾਲਾ ਹੋਇਆ ਤਾਂ ਵੀਹ ਕਿਲੋ ਦੁੱਧ ਹਵਾਨੇ ਤੇ ਨਾੜਾਂ ਤਾਂ ਦਿਖਾਈ ਦੇਣੇ ਦੇਣੀਆਂ, ਪਿੰਡੇ ਦੇ ਨਾੜਾਂ ਦਿਖਾਈ ਦੇਈ ਜਾਂਦੀਆਂ ਹੈਗੀਆਂ। ਸੋ ਚੰਗੀ ਵਜਨ ਵਜੂਦ ਵਾਲੀ ਦੂਸਰਾ ਸੂਆ ਸੂਰੀ ਆ, ਸਾਫ ਸੁਥਰੀ ਗੱਬਣ ਬੈੜ। ਦੋ ਦਿਖਾ ਦੀ ਆਪਾਂ ਗੱਬਣਾ ਬੈੜਾਂ, ਇੱਕ ਦਿਖਾ ਦੀ ਗੱਬਣ ਝੋਟੀ ਤੇ ਦੋ ਦਿਖਾ ਦੇ ਨੀਲੀ ਰਾਵੀ ਦੇ ਨਗੀਨੇ। ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਆ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ।